ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਜੀ, ਅੱਜ ਤਰੀਕ ਹੋ ਗਈ ਹੈ ਜੀ 1/11/2025 ਤੇ ਟਾਈਮ ਹੋ ਗਿਆ ਜੀ 10 ਕੁ ਵੱਜ ਹੀ ਗਏ ਆ। ਅੱਜ ਆਪਾਂ ਜਾ ਰਹੇ ਹਾਂ ਗੁਰੂ ਘਰ ਸੁਲਤਾਨਪੁਰ ਲੋਧੀ। ਆਪਾਂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ ਤੇ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਤੇ ਉੱਥੇ ਜਾ ਕੇ ਆਪਾਂ ਜੀ ਮਿਲਦੇ ਹਾਂ।
ਬਿਸਮ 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 ਹੀ ਭਈ ਹੈ ਲਾਲ ਗੁਲਾਲ ਬਾਰੇ।
ਕਹੋ ਨਾਨਕ ਸੰਤਨ ਰਸ ਪਾਈ ਹੈ, ਜਿਉ ਚਾਤ੍ਰਿਕ ਗੂੰਗਾ
ਵਾਹਿਗੁਰੂ ਜੀ, ਇਹ ਆਪਣੇ ਪਵਿੱਤਰ ਗੁਰੂ ਧਾਮਾਂ ਦੇ ਦਰਸ਼ਨ ਕਰੋ ਜੀ। ਇਹ ਨਿਸ਼ਾਨ ਸਾਹਿਬ ਜੋ ਆਪਾਂ ਦਿਖਾ ਰਹੇ ਹਾਂ। ਇਹ ਸੋਹਣੀ ਇਮਾਰਤ ਜਿਹੜੀ ਹੈ, ਉਹ ਤੁਸੀਂ ਉਹਨਾਂ ਦੇ ਦਰਸ਼ਨ ਕਰ ਰਹੇ ਹੋ ਗੁਰੂ ਧਾਮਾਂ ਦੇ। ਇਹ ਬੇਰੀ ਸਾਹਿਬ ਹੈ, ਜੋ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਸਥਿਤ ਹੈ। ਇਹ ਪਵਿੱਤਰ ਸਥਾਨ ਹੈ ਮਹਾਰਾਜ ਦਾ। ਇਹ ਦਰਸ਼ਨ ਕਰੋ ਜੀ। ਇਹ ਹਰ ਇੱਕ ਨੂੰ ਸਬੱਬ ਮਿਲਦਾ ਹੈ ਦਰਸ਼ਨ ਕਰਨ ਦਾ, ਸਾਨੂੰ ਵੀ ਮਿਲਿਆ ਤੇ ਆਪਾਂ ਤੁਹਾਡੇ ਵੀ ਦਰਸ਼ਨ ਕਰਾ ਰਹੇ ਹਾਂ ਜੀ। ਇਹ ਬੇਰੀ ਸਾਹਿਬ ਹੈ। ਬਹੁਤ ਪਵਿੱਤਰ ਜਗ੍ਹਾ ਹੈ ਜੀ। ਇੱਥੇ ਕੋਈ ਵੀ ਆਪਾਂ ਅਰਦਾਸ ਕਰਦੇ ਹਾਂ, ਵਿਅਰਥ ਨਹੀਂ ਜਾਂਦੀ ਮਹਾਰਾਜ ਅਗਾੜੀ। ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੋ ਜੀ। ਇਹ ਨਿਸ਼ਾਨ ਸਾਹਿਬ ਬੇਰੀ ਸਾਹਿਬ ਲਾਗੇ ਲੱਗਿਆ ਹੋਇਆ ਹੈ, ਇਹਨਾਂ ਦੇ ਵੀ ਦਰਸ਼ਨ ਕਰੋ। ਅੱਗੇ ਤਪ ਸਥਾਨ ਹੈ, ਉਹ ਆਪਾਂ ਨਹੀਂ ਦਿਖਾਵਾਂਗੇ ਜੀ, ਲੇਕਿਨ ਉਹਨਾਂ ਦਾ ਜੋ ਬੋਰਡ ਲੱਗਾ ਹੈ, ਉਹ ਤੁਸੀਂ ਪੜ੍ਹ ਸਕਦੇ ਹੋ। ਤਪ ਸਥਾਨ। ਬਹੁਤ ਹੀ ਵਧੀਆ ਸੁੰਦਰ ਫੁੱਲ ਲੱਗੇ ਮਹਾਰਾਜ ਦੇ, ਦਰਸ਼ਨ ਕਰੋ ਆਪ। ਮਹਾਰਾਜ ਦੇ ਕੁਛ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਬਾਬਾ ਜੀ ਦੀ ਫੋਟੋ ਵੀ ਲੱਗੀ ਹੋਈ ਹੈ। ਇਹ ਸਭ ਬਹੁਤ ਸੁਨਹਿਰੀ ਸੋਹਣੇ ਫੁੱਲ ਲੱਗੇ, ਬਹੁਤ ਹੀ ਪਵਿੱਤਰ ਜਗ੍ਹਾ ਹੈ। ਦਰਸ਼ਨ ਕਰੋ ਔਰ ਹਰ ਇੱਕ ਬੰਦੇ ਨੂੰ ਇੱਥੇ ਦਰਸ਼ਨ ਕਰਨੇ ਚਾਹੀਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।